ਜਿਹੜੀ ਕ੍ਰਾਈਮ ਨੂੰ ਕਰਬ ਕਰਨ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਚ ਪੀਐਸ ਇਸਲਾਮਾਬਾਦ ਅਹ, ਤੇ ਐਸਐਚਓ ਨਾਲੇ ਏਸੀਪੀ ਸਾਹਿਬ ਅਹ, ਸਰਦਾਰ ਜਸਪਾਲ ਸਿੰਘ ਜੀ, ਏਸੀਪੀ ਸੈਂਟਰਲ ਤੇ ਚੌਂਕੀ ਇੰਚਾਰਜ, ਉਹਨਾਂ ਨੇ ਆਪਣਾ ਐਫ ਆਈ ਆਰ ਨੰਬਰ ਚੌਵੀ ਇੱਕ ਪੱਚੀ ਹੈਗੀ ਹੈ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਪੀਐਸ ਇਸਲਾਮਾਬਾਦ। ਉਹਦੇ 'ਚ ਇੱਕ ਅ, ਮੁੰਡਾ ਅਰੈਸਟ ਕੀਤਾ, ਵਿਸ਼ਾਲ ਸਨ ਆਫ ਤੀਫਾ। ਵਿਸ਼ਾਲ ਤੇ ਇਹਦਾ ਇੱਕ ਸਾਥੀ ਸ਼ੇਖੂ, ਉਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ ਦੋ ਸੌ ਨੰਬਰ ਅ, ਅ, ਮੁਕੱਦਮਾ ਬੜਾ ਅ, ਪਿਛਲੇ ਸਾਲ ਦਾ ਚੌਵੀ ਦਾ, ਪੀਐਸ ਛਿਆਹਠ ਤਿੰਨ ਸੌ ਉਨਾਸੀ ਬੀ ਦੋ ਦਾ। ਇਹਦੇ ਚ ਇਹਨਾਂ ਨੇ ਇੱਕ ਲੇਡੀ ਤੋਂ ਚੇਨ ਖੋਹੀ ਸੀ, ਉਹ ਸਕੂਟੀ ਤੇ ਜਾ ਰਹੀ ਸੀ ਤੇ ਉਹਦੇ ਕਾਫੀ ਸੱਟਾਂ ਵੀ ਲੱਗੀਆਂ ਸੀ ਤੇ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਅ, ਤੇ ਅਸੀਂ ਅ, ਆਪਣਾ ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ ਅ, ਵਿਸ਼ਾਲ ਨੂੰ। ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ ਤੇ ਬਾਈ ਸਾਲ ਦੀ ਉਮਰ ਹੈ ਤੇ ਜਿਹੜਾ ਅ, ਦੂਸਰਾ ਇਹਨਾਂ ਦਾ ਹੈਗਾ ਹੈ ਸਾਥੀ, ਉਹ ਹਾਲੇ ਫਰਾਰ ਹੀ ਹੈ ਤੇ ਇਹਨੂੰ ਅ, ਬੋਰੀ ਸਾਹਿਬ ਚੌਂਕ ਤੋਂ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਤੋਂ ਅਸੀਂ ਅ, ਇੱਕ ਗੋਲਡ ਚੇਨ ਵੀ ਬਰਾਮਦ ਕੀਤੀ ਹੈ ਤੇ ਆਪਣਾ ਤਿੰਨ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਅ, ਇਹਦੇ ਤੋਂ ਬਰਾਮਦ ਕੀਤੇ ਹੈ। ਬਾਕੀ ਅਸੀਂ ਇਹਦਾ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲਵਾਂਗੇ ਤੇ ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਇੱਕ ਅ, ਮੁਕੱਦਮਾ ਨੰਬਰ ਛਿਆਹਠ ਹੈ ਵੀਹ ਸੌ ਤੇਈ ਦਾ, ਤਿੰਨ ਸੌ ਉਨਾਸੀ ਬੀ ਦਾ ਤੇ ਦੂਸਰਾ ਹੈਗਾ ਇੱਕ ਸੌ ਬਿਆਸੀ ਦਾ, ਚੌਦਾਂ ਅੱਠ ਦੋ ਹਜ਼ਾਰ ਚੌਵੀ ਦਾ, ਪੀਐਸ ਸਦਰ ਦਾ ਮੁਕੱਦਮਾ ਹੈਗਾ। ਉਹ ਹੈਗਾ ਤਿੰਨ ਸੌ ਚਾਰ ਦੋ ਦਾ, ਅ, ਤਿੰਨ ਪੰਜ ਤੇ ਤਿੰਨ ਸੌ ਤਿੰਨ ਸੌ ਸਤਾਰਾਂ ਬੀਐਨਐਸ ਐਕਟ। ਇਸ ਤੋਂ ਇਲਾਵਾ Police Station Civil Line Amritsar, under the supervision of Mister Arvind Meena I P S ਤੇ ਨਾਲੇ S H O Civil Line Mister Gurpreet Singh, ਉਹਨਾਂ ਨੇ ਇੱਕ ਅਕਿਊਜ਼ਡ ਅਰੈਸਟ ਕੀਤਾ ਹੈ, ਸੁਨੀਲ ਸੈਣੀ ਅਲਾਇਸ ਗੋਰੀ ਸ਼ੰਕਰ। ਇਹ ਵੀ ਅ, ਇਸਲਾਮਾਬਾਦ ਏਰੀਆ ਦਾ ਰਹਿਣ ਵਾਲਾ ਹੈਗਾ, ਗੁਰੂ ਨਾਨਕਪੁਰੇ ਦਾ ਤੇ ਇਹਦਾ ਮੁਕੱਦਮਾ ਹੈਗਾ ਤੇਈ ਇੱਕ ਪੱਚੀ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਪੱਚੀ ਤੇ ਤਿੰਨ ਸੌ ਦੋ, ਤਿੰਨ ਸੌ ਤਿੰਨ ਦੋ ਬੀਐਨਐਸ ਪੀਐਸ ਸਿਵਲ ਲਾਈਨ। ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ, ਉਹ ਜਾ ਰਿਹਾ ਸੀਗਾ ਸਿਵਲ ਲਾਈਨ ਏਰੀਆ ਦੇ ਵਿੱਚ ਐਲਬਰਟ ਰੋਡ ਵੱਲ। ਇੱਕ ਨੈਨੋ ਕਾਰ ਨੇ, ਗ੍ਰੇ ਕਲਰ ਦੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ। ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਗਿਰ ਗਿਆ, ਭੀੜ ਉੱਥੇ ਇਕੱਠੀ ਹੋ ਗਈ ਤੇ ਜਦੋਂ ਭੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਣੀ, ਇਹਨੇ ਅਹ, ਜਦੋਂ ਅ, ਮਤਲਬ ਚਲਾਕੀ ਨਾਲ ਦੋ ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ। ਤੇ ਜਦੋਂ ਸਾਨੂੰ ਇਤਲਾਹ ਮਿਲੀ, ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆਰ ਨੰਬਰ ਛੇ, ਤੇ ਅਸੀਂ ਇਹਨੂੰ ਅ, ਗ੍ਰਿਫਤਾਰ ਵੀ ਕੀਤਾ ਹੈ ਤੇ ਇਹਦੇ ਕੋਲੋਂ ਸਾਨੂੰ ਸੱਠ ਹਜ਼ਾਰ ਸੱਤਰ ਹਜ਼ਾਰ ਰੁਪਇਆ ਕੈਸ਼ ਬਰਾਮਦ ਹੋਇਆ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵਾ ਸੀਗਾ, ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ। ਹਾਲੇ ਵੀ, ਅਹ, ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਦੋ ਲੱਖ ਦਾ ਸਾਨੂੰ ਦੱਸਿਆ ਸੀ ਕਿ ਇੱਕ ਲੱਖ ਤੀਹ ਹਜ਼ਾਰ ਹਾਲੇ ਪੈਂਡਿੰਗ ਹੈ, ਬਾਕੀ ਉਸ ਤੋਂ ਸੱਤਰ ਹਜ਼ਾਰ ਤੇ ਐਕਟਿਵਾ ਦਾ ਅਸੀਂ ਬਰਾਮਦ ਕਰ ਲਿਆ। ਤੇ ਇਸ ਤੋਂ ਇਲਾਵਾ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੇਈ ਇੱਕ ਦੋ ਹਜ਼ਾਰ ਪੱਚੀ ਤੱਕ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਉਨਤਾਲੀ ਪੀਓ ਅਰੈਸਟ ਕੀਤੇ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜੇ ਚਲਾਨ ਹੈਗੇ ਆ ਜੀ, ਉਹ ਇਹ ਤੇਈ ਦਿਨਾਂ ਦੇ ਵਿੱਚ ਵਿੱਚ ਨੌ ਸੌ ਨੜਿਨਵੇਂ ਚਲਾਨ ਅਸੀਂ ਅਫੈਂਡਰਸ ਦੇ ਕੀਤੇ ਹੈ। ਤੇ ਅਸੀਂ ਅੱਗੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਹ, ਜਿਹੜੇ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਦਰ ਅੰਡਰ ਕੈਮਰੇ ਲੱਗੇ ਹੈ, ਛੇ ਕੈਮਰੇ, ਜਿਹੜੇ ਕੈਮਰਾ ਤਾਂ ਕਾਫੀ ਲੱਗੇ, ਪਰ ਜਿਹੜੇ ਚਲਾਨਿੰਗ ਲਈ ਜਿਹੜੇ ਛੇ ਕੈਮਰਾ ਲੱਗੇ, ਉਹ ਵੀ ਐਕਟੀਵੇਟ ਹੋਣਗੇ। ਤੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਹੁਣ ਈ ਚਲਾਨਿੰਗ ਦਾ ਵੀ ਕੰਮ ਆਟੋਮੈਟਿਕਲੀ ਹੁਣ ਥੋੜ੍ਹੇ ਦਿਨਾਂ ਸ਼ੁਰੂ ਹੋ। ਧੰਨਵਾਦ।